Radiospice ਸੁਣ ਰਹੇ ਸਾਰੇ ਹੀ ਲਿਸਨਰਸ ਨੂੰ ਇੱਕ ਵਾਰੀ ਫਿਰ ਅ, ਪਿਆਰ ਭਰੀ ਸਤਿ ਸ਼੍ਰੀ ਅਕਾਲ ਅ, ਔਰ ਫੇਸਬੁੱਕ ਪੇਜ ਰਾਹੀਂ ਜੁੜੇ ਸਾਡੇ ਲਿਸਨਰਸ, ਇਹਨਾਂ ਦਾ ਵੀ ਸਵਾਗਤ ਕਰਦੇ ਹਾਂ। ਔਰ ਜਿੰਨੇ ਵੀ ਲਿਸਨਰਸ ਇਸ ਸਮੇਂ ਜੁੜੇ ਹੋਏ ਨੇ, ਜਿਸ ਤਰ੍ਹਾਂ ਕਿ ਪਹਿਲਾਂ ਵੀ ਅਸੀਂ ਡਿਸਕਸ ਕੀਤਾ ਸੀ ਕਿ ਅੱਜ ਇੱਕ ਖਾਸ ਅ, ਜੋ ਸਾਡੇ ਮਹਿਮਾਨ, ਸਾਡੇ ਗੈਸਟ ਜੋ ਹੈ, ਉਹ ਸਾਡੇ ਨਾਲ ਅ, ਗੱਲਬਾਤ ਸ਼ੇਅਰ ਕਰਨਗੇ। ਸੋ ਸਾਡੇ ਨਾਲ ਰਣਬੀਰ ਸੈਣੀ ਜੁੜੇ ਹੈ। ਰਣਬੀਰ ਸੈਣੀ ਜੀ ਜੋ ਕਿ ਰਜਿਸਟਰਡ ਸੋਸ਼ਲ ਵਰਕਰਸ ਨੇ ਔਰ ਅੱਜ ਦਾ ਜਿਹੜਾ ਟੌਪਿਕ ਸਾਡਾ ਉਹਨਾਂ ਨਾਲ ਰਹੇਗਾ ਮੈਂਟਲ ਹੈਲਥ ਇਸ਼ੂਜ਼। ਸੋ ਅੱਜ ਨਿਊਜ਼ੀਲੈਂਡ ਹੀ ਨਹੀਂ ਬਲਕਿ ਵਰਲਡ ਵਾਈਡ ਇਸ ਤਰ੍ਹਾਂ ਦੇ ਇਸ਼ੂਜ਼ ਜਿਹੜੇ ਆ ਹਰ ਵਰਗ ਦੇ ਲੋਕਾਂ ਦੇ ਵਿੱਚ, ਚਾਹੇ ਤੁਸੀਂ ਯੰਗਸਟਰ ਲੈ ਲਓ, ਯੰਗ ਆਪਣੀ ਜਨਰੇਸ਼ਨ ਦੀ ਗੱਲ ਕਰ ਲਈਏ, ਚਾਹੇ ਆਪਾਂ ਅਹ, ਅਗਰ ਤੁਸੀਂ ਚਾਲੀ ਪਲੱਸ ਵੀ ਹੋ ਤਾਂ ਵੀ ਇਹ ਇਸ ਤਰ੍ਹਾਂ ਦੇ ਹੈਲਥ ਇਸ਼ੂਜ਼ ਆਉਂਦੇ, ਈਵਨ ਕਿ ਛੋਟੇ ਛੋਟੇ ਬੱਚੇ ਵੀ ਇਸ ਚੀਜ਼ ਦਾ ਸ਼ਿਕਾਰ ਹੋ ਰਹੇ ਆ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਰਣਬੀਰ ਜੀ ਦਾ ਸਵਾਗਤ ਕਰਦੇ ਹਾਂ। ਸੋ ਰਣਬੀਰ ਜੀ, ਅਹ, ਸਤਿ ਸ਼੍ਰੀ ਅਕਾਲ। ਸੋ ਗੁੱਡ ਆਫਟਰਨੂਨ, ਕੀ ਹਾਲ ਚਾਲ ਹੈ?
ਗੁੱਡ ਆਫਟਰਨੂਨ ਜੀ। ਪਹਿਲਾਂ ਸਾਰੇ ਸਰੋਤਿਆਂ ਨੂੰ, ਰੇਡੀਓ ਸਪਾਈਸ ਸੁਣਨ ਵਾਲਿਆਂ ਨੂੰ ਭਰੀ ਸਤਿ ਸ਼੍ਰੀ ਅਕਾਲ।
ਜੀ। ਜੀ, ਸਤਿ ਸ਼੍ਰੀ ਅਕਾਲ।
ਉਮੀਦ ਕਰਦੇ ਹਾਂ ਸਾਰੇ ਅਹ, ਆਨੰਦ ਲੈ ਰਹੇ ਹੋਣਗੇ ਛੁੱਟੀ ਦਾ ਤੇ ਕੁਛ ਕੰਮਾਂ ਤੇ ਵੀ ਜਾ ਰਹੇ- ਕੁਝ ਕੰਮਾਂ ਤੇ ਵੀ ਜਾ ਰਹੇ ਹੋਣਗੇ ਸਭ।
ਮਾਤਾ ਕੀ ਮਾਤਾ ਕੀ ਜੀ, ਬਿਲਕੁਲ। ਲੌਂਗ ਵੀਕਐਂਡ, ਹਾਂਜੀ। ਪਰ ਜਿਹੜਾ ਇੱਕ ਮੈਡੀਕਲ ਪ੍ਰੋਫੈਸ਼ਨ ਇਦਾਂ ਦਾ ਹੁੰਦਾ ਹੈ ਕਿ ਜਿਹੜਾ ਕਿ ਚੌਵੀ ਸੱਤ ਹੁੰਦਾ ਹੈ ਔਰ ਇਸ ਦੇ ਨਾਲ ਹੋਰ ਵੀ ਪ੍ਰੋਫੈਸ਼ਨ ਹੁੰਦੇ, ਲੇਕਿਨ ਅੱਜ ਆਪਣਾ ਜਿਹੜੇ ਟੌਪਿਕ ਦੇ ਰਿਲੇਟਡ ਚੌਵੀ ਸੱਤ ਹੁੰਦਾ ਹੈ ਔਰ ਰੋਟੇਟ ਰੋਸਟਰਸ ਹੁੰਦੇ ਆ, ਵੀਕਐਂਡ ਤੇ ਵੀ ਕੰਮ ਕਰਨਾ ਪੈਂਦਾ।
ਹਾਂਜੀ।
ਅੱਜ ਵੀ ਬਹੁਤ ਸਾਰੇ ਇਦਾਂ ਦੇ ਸੋਸ਼ਲ ਵਰਕਰ, ਜਿਸ ਤਰ੍ਹਾਂ ਤੁਸੀਂ ਹੁਣ ਆ ਦੇਖ ਲਓ, ਸਾਡੇ ਬੁਲਾਵੇ ਤੇ ਫਟਾਫਟ ਤੁਸੀਂ ਆਏ ਹੋ। ਸੋ ਸਭ ਤੋਂ ਪਹਿਲਾਂ ਤਾਂ thank you, ਧੰਨਵਾਦ, ਤੁਸੀਂ ਆਪਣਾ ਟਾਈਮ ਕੱਢਿਆ। ਔਰ ਅੱਜ ਕੱਲ ਜਿੱਥੇ ਸਮਾਂ ਨਹੀਂ ਹੈ ਕਿਸੇ ਕੋਲ, ਉੱਥੇ ਤੁਸੀਂ as a social workers support ਕਰਦੇ ਹੋ ਲੋਕਾਂ ਨੂੰ ਔਰ ਉਹਨਾਂ ਨੂੰ ਅਵੇਅਰ ਕਰਦੇ ਹੋ ਕਿ ਜਿਹੜੇ ਹੈਲਥ ਇਸ਼ੂ ਹੈ ਇਹਨਾਂ ਨੂੰ ਕਿੱਦਾਂ ਆਪਾਂ ਦੂਰ ਕਰਨਾ। ਅਸਲ 'ਚ ਇਹ ਮੈਂਟਲ ਹੈਲਥ ਇਸ਼ੂ ਹੈ ਕੀ ਹੈ?
ਮੈਂਟਲ ਹੈਲਥ ਕਹਿੰਦੇ ਨੇ, ਮੈਂਟਲ ਹੈਲਥ ਐਂਡ ਵੈਲਬੀਇੰਗ ਜਿਹਨੂੰ ਕਹਿੰਦੇ ਆ। ਮੈਂਟਲ ਹੈਲਥ ਇੱਕ ਇਹੀ ਜਿਹੀ ਅਵਸਥਾ ਹੈਗੀ ਹੈ ਕਿ ਜਿਹੜੀ ਜੇ ਅਸੀਂ ਅਮ, ਸਰੀਰਕ ਮਤਲਬ ਮੈਂ, ਅਮ, ਇਹ ਇੱਕ ਅਵਸਥਾ ਇੱਦਾਂ ਦੀ ਜਿਹੜੀ ਕਿ ਸਾਨੂੰ ਕੋਪ ਕਰਨ ਲਈ ਸਾਡੇ ਜਿਹੜੇ ਡੇਲੀ ਡੇ ਟੂ ਡੇ ਦੇ ਜਿਹੜੇ ਸਟ੍ਰੈਸ ਆ ਉਹਨੂੰ ਅਸੀਂ ਕੋਪ ਕਰਦੇ ਹਾਂ।
ਹਮ, ਜੀ
ਜੇ ਸਾਡੀ ਅਹ, ਤੰਦਰੁਸਤ ਹੋਏਗੀ ਸਾਡੀ ਮੈਂਟਲ ਜਿਹੜੀ ਅਸੀਂ ਵੈਲਬੀਇੰਗ ਕਹਿੰਦੇ ਆ।
ਜੀ
ਤੇ ਇਹਦੇ ਵਿੱਚ ਬਹੁਤ ਸਾਰੀਆਂ ਅਹ, ਜਿਹੜੀਆਂ ਹੈਗੀਆਂ, ਅਸੀਂ ਕਹਿ ਦਿੰਦੇ ਆ ਕਿ ਬਹੁਤ ਸਾਰੇ ਸਟ੍ਰੈਸਿਸ ਹੈਗੇ ਆ, ਉਹ ਕਿਸੇ ਵੀ ਕਾਰਨ ਕਰਕੇ ਹੋਣ, ਤੇ ਜੇ ਸਾਡਾ ਮੈਂਟਲ ਹੈਲਥ ਠੀਕ ਹੋਊਗਾ ਤੇ ਜੇ ਸਾਡੀ ਮੈਂਟਲ ਦੀ ਸਿਹਤ ਤੰਦਰੁਸਤੀ ਹੋਏਗੀ ਤਾਂ ਅਸੀਂ ਆਪਾਂ ਕਮਿਊਨਿਟੀ 'ਚ ਵੀ ਵਿਚਰਦੇ ਹਾਂ, ਅਸੀਂ ਬਹੁਤ ਸਾਰੀਆਂ ਚੀਜ਼ਾਂ ਲਰਨ ਵੀ ਕਰਦੇ ਹਾਂ।
ਬਿਲਕੁਲ ਬਿਲਕੁਲ। ਜੀ
ਤੇ ਇਹ ਇੱਕ ਮੈਂਟਲ ਹੈਲਥ ਐਂਡ ਵੈਲਬੀਇੰਗ ਇਹ ਇੱਕ ਸਟੇਟ ਆਫ ਮਾਈਂਡ ਆ ਜਿਹਨੂੰ ਕਿ ਜਿਹਦੇ ਨਾਲ ਅਸੀਂ ਆਪਣੀ ਜਿਹੜੀ ਸਟ੍ਰੈਸ ਆ ਉਹਨੂੰ ਕੋਪ ਕਰਦੇ ਹਾਂ ਜਿਹੜੀ ਡੇਲੀ ਰੂਟੀਨ ਦੇ ਵਿੱਚ।
ਹਮ ਹਮ, ਹਮ, ਬਿਲਕੁਲ
ਤੇ ਇਹਦੇ ਅਮ, ਬਹੁਤ ਇਦਾਂ ਹੁੰਦਾ ਹੈ ਕਿ ਮੈਂਟਲ ਹੈਲਥ ਐਕਚੁਅਲੀ ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗੀ ਕਿ ਸਾਡੀ ਜਿਹੜੀ ਕਮਿਊਨਿਟੀ ਹੈ, ਆਮ ਸੌਰੀ ਟੂ ਸੇ, ਕਿ ਅਸੀਂ ਐਕਸੈਪਟ ਨਹੀਂ ਕਰਦੇ ਇਸ ਚੀਜ਼ ਨੂੰ ਤੇ ਅਸੀਂ ਸ਼ੇਮ ਫੀਲ ਕਰਦੇ ਹਾਂ।
ਜੀ ਬਿਲਕੁਲ ਹਾਂਜੀ।
ਜਿੱਦਾਂ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਘਰੇਲੂ ਹਿੰਸਾ ਜਦੋਂ ਹੁੰਦੀਆਂ ਸੀਗੀਆਂ ਤਾਂ ਕਹਿੰਦੇ ਸੀ ਕਿ ਅਸੀਂ ਰਿਪੋਰਟ ਨਹੀਂ ਕਰਦੇ ਕਿਉਂਕਿ ਬੀਇੰਗ ਅ ਪ੍ਰੋਫੈਸ਼ਨਲ।
ਅਠਾਰਾਂ ਸਾਲ ਤੋਂ ਜਿਸ ਅ, ਮੈਂ ਸੋਸ਼ਲ ਵਰਕ ਦਾ ਕੰਮ ਕਰ ਰਹੀ ਹਾਂ।
ਹੂੰ ਜੀ।
ਹਾਂਜੀ। ਤਾਂ ਉਦੋਂ ਹੁੰਦਾ ਸੀਗਾ ਅ, ਆਪਾਂ ਸ਼ੇਮ ਫੀਲ ਕਰਦੇ ਸੀ ਘਰਾਂ ਦੇ ਘਰੇਲੂ ਹਿੰਸਾ ਜਿਹੜੀਆਂ family ਕਹਿੰਦੇ ਆ, ਪਰ ਹੁਣ ਜਿਵੇਂ ਇਸ ਇਹਦੇ ਨਾਲ ਨਾਲ ਮੈਨੂੰ ਲੱਗਦਾ ਇਹ ਵੀ ਇੱਕ ਕਾਰਨ ਹੈਗਾ ਹੈ, ਜਦੋਂ ਘਰਾਂ ਦੇ ਵਿੱਚ ਘਰੇਲੂ ਹਿੰਸਾ ਹੁੰਦੀ ਆ ਤਾਂ ਆਫ ਕੋਰਸ ਜਿਹੜਾ ਮੈਂਟਲ ਜਿਹੜਾ ਵੈਲਬੀਇੰਗ ਉਹ ਸਾਡਾ ਖਰਾਬ ਹੁੰਦਾ ਹੈ।
ਬਿਲਕੁਲ, ਡੋਮੈਸਟਿਕ violence ਹੋ ਜਾਂਦਾ। ਹਾਂਜੀ ਹਾਂਜੀ। ਹੂੰ
ਤੇ ਦੂਸਰਾ ਬ- ਅਸੀਂ ਅਣਜਾਣੇ ਜਾਣੇ ਅਣਜਾਣੇ ਵਿੱਚ ਅਸੀਂ ਐਕਚੁਅਲੀ ਐਕਸਪੋਜ਼ ਕਰਦੇ ਹਾਂ ਬੱਚਿਆਂ ਲਈ।
ਹੂੰ
ਸਾ ਇਹ ਚੀਜ਼ਾਂ ਉੱਥੋਂ ਐਕਚੁਅਲੀ ਆਉਂਦੀਆਂ ਹੈਗੀਆਂ ਤੇ ਬਹੁਤ ਸਾਰੇ ਰੀਜ਼ਨਸ ਹੈਗੇ ਆ ਤੇ ਉਹਦੇ ਅਸੀਂ ਹੁਣੀ ਤੁਹਾਡੇ ਨਾਲ ਆਪਾਂ ਸ਼ੇਅਰ ਵੀ ਕਰਾਂਗੇ ਕਿ ਉਹਦੇ ਸਿੰਪਟਮਸ ਤੇ ਬਿਹੇਵੀਅਰ ਕੀ ਹੁੰਦੇ ਆ।
ਜੀ
ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਹੁਣ ਇਹ ਤੁਹਾਡਾ ਜਿਹੜਾ ਵੈਲਬੀਇੰਗ ਹੈ ਉਹ ਅ, ਖਰਾਬ ਹੋ ਰਿਹਾ ਹੈ ਤੇ ਇਹਨੂੰ ਜਿਵੇਂ ਸਿਹਤ ਦੀ ਹਰ ਇੱਕ ਤੰਦਰੁਸਤੀ ਜ਼ਰੂਰੀ ਹੈ ਲਾਈਫ ਦੇ ਵਿੱਚ, ਨਹੀਂ ਤਾਂ ਅਸੀਂ ਵਲਨਰੇਬਲ ਫੀਲ ਕਰਦੇ ਹਾਂ।
ਜੀ।
ਕੋਈ ਵੀ ਅਗਰ ਤੁਹਾਡੀ ਸਿਹਤ ਆ, ਅਗਰ ਉਹ ਖਰਾਬ ਹੁੰਦੀ ਹੈ ਤਾਂ ਅਸੀਂ ਕੀ ਕਰਦੇ ਹਾਂ?
ਜੀ ਜੀ
ਅਸੀਂ ਆਨੰਦ ਨਹੀਂ ਮਾਣ ਸਕਦੇ ਆਪਣੀ ਜ਼ਿੰ- ਜ਼ਿੰਦਗੀ ਦੇ ਵਿੱਚ ਜੋ ਵੀ ਹੈ।
ਬਿਲਕੁਲ
ਸੋ ਇਹ ਵੀ ਇੱਕ- ਇੱਕ ਪਾਰਟ ਆਫ।